ਇਹ ਖਾਲੜਾ ਸਾਹਿਬ ਦੇ ਨਾਂ ਤੇ ਅੱਜ ਇਹਨਾਂ ਨੇ ਸਕੂਲ ਦਾ ਨਾਂ ਰੱਖਿਆ। ਪਹਿਲਾਂ ਤਾਂ ਦੇਖੋ, ਬਿਨਾਂ ਕੁਝ ਕੀਤੇ ਹੀ ਸਾਰੀ ਕਮਿਊਨਿਟੀ ਦੇ ਵਿੱਚ ਅਵੇਅਰਨੈਸ ਕ੍ਰੀਏਟ ਹੋਣੀ ਸਿੱਖਾਂ ਦੀ, ਬਿਨਾਂ ਕੁਝ ਕੀਤੇ, ਉਹ 'ਚ ਕੋਈ ਐਫਰਟ ਨਹੀਂ ਲੱਗਣੀ ਅੱਜ ਤੋਂ ਬਾਅਦ, ਠੀਕ ਹੈ। ਸਸਟੇਨੇਬਿਲਿਟੀ ਪਾਰਟ ਜ਼ਰੂਰੀ ਹੁੰਦਾ, ਇਹਨੂੰ ਗਾਹਾਂ ਗੱਲ ਨੂੰ ਕਿਵੇਂ ਰੱਖਣਾ, ਹਨਾ। ਔਖਾ ਵੀ ਹੈ, ਮੈਂ ਨਹੀਂ ਕਹਿੰਦਾ ਸੌਖਾ, ਪਰ ਇਹ ਇੱਕ ਤਰੀਕਾ ਜਿਹੜਾ ਬਹੁਤ ਹੀ ਮੈਨੂੰ ਤਾਂ ਬਹੁਤ ਸ਼ਲਾਘਾਯੋਗ ਲੱਗਿਆ, ਨਾ ਕਿ ਆਪਾਂ ਕਿਤੇ ਕੋਈ ਬੁੱਤ ਲਾ ਦਈਏ ਕਿਸੇ ਦਾ। ਨਹੀਂ, ਦੇਖੋ, ਜੇ ਆਪਾਂ ਖਾਲੜਾ ਸਾਹਿਬ ਦੇ ਜੀਵਨ ਤੇ ਝਾਤ ਮਾਰੀਏ ਨਾ, ਤਾਂ ਜੋ ਗੁਰੂ ਸਾਹਿਬ ਦੇ ਹੁਕਮ ਨੇ ਵੀ ਹਮੇਸ਼ਾ ਜ਼ੁਲਮ ਦੇ ਅਗੇਂਸਟ ਬੋਲਣਾ, ਹਨਾ, ਚਾਹੇ ਉਹ ਮਾੜੀ ਧਿਰ ਆ, ਚਾਹੇ ਉਹ ਉਸ ਸਮੇਂ ਦੇ ਜਿਹੜੇ ਰਾਜ ਕਰਨ ਵਾਲੇ ਨੇ, ਹਨਾ, ਉਹ ਕੋਈ ਸੌਖੀ ਗੱਲ ਨਹੀਂ ਹੁੰਦੀ ਗੀ, ਹਨਾ। ਸਾਨੂੰ ਗੁਰਬਾਣੀ ਚੋਂ ਇਹ ਸੇਧ ਮਿਲਦੀ ਆ ਤੇ ਖਾਲੜਾ ਸਾਹਿਬ ਨੇ ਇਹ ਕਰਕੇ ਦਿਖਾਇਆ ਸਾਡੇ ਸਾਹਮਣੇ, ਹਾਂ, ਕਿ ਵੀ ਸ਼ਹੀਦ ਆਪਾਂ ਹਰੇਕ ਦੇ ਨਾਲ ਲਾ ਦਿੰਦੇ ਹਾਂ ਬਹੁਤ ਛੇਤੀ, ਹਨਾ, ਤੇ ਇਹ ਖਾਲੜਾ ਸਾਹਿਬ ਦੇ ਨਾਲ ਸ਼ਹੀਦ ਲੱਗਣਾ ਜਾਇਜ਼ ਤੇ, ਹਨਾ, ਸਾਡੇ ਜਵਾਕਾਂ ਨੂੰ ਪਤਾ ਵੀ ਲੱਗਣਾ ਚਾਹੀਦਾ ਵੀ ਕਿਹਦੇ ਨਾਲ ਸ਼ਹੀਦ ਲਾਉਣਾ ਚਾਹੀਦਾ, ਕਿਹਦੇ ਨਾਲ ਨਹੀਂ ਲਾਉਣਾ।
ਅਮਲ ਕਰਕੇ ਦਿਖਾਇਆ।
ਇਹ ਅਵੇਅਰਨੈਸ ਬਹੁਤ ਵੱਡੀ ਚੀਜ਼ ਹੈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਸਵੰਤ ਸਿੰਘ ਜੀ ਖਾਲੜਾ ਜੀ ਦੇ ਨਾਮ ਦੇ ਉੱਤੇ ਸਕੂਲ ਦਾ ਉਦਘਾਟਨ ਹੋ ਚੁੱਕਾ ਆ। ਲਗਾਤਾਰ ਆਪਾਂ ਇਸ ਦੀ ਕਵਰੇਜ ਤੁਹਾਡੇ ਲਈ ਪੇਸ਼ ਕਰ ਰਹੇ ਹਾਂ। ਆਪਣੇ ਨਾਲ ਹੁਣ Punjabi ਅਮਰੀਕਨ ਗਰੋਵਰਸ ਗਰੁੱਪ ਤੋਂ ਅਰਸ਼ਦੀਪ ਸਿੰਘ ਜੁੜੇ ਹੋਏ ਆ। ਅਰਸ਼ਦੀਪ ਸਿੰਘ, ਸਵਾਗਤ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਰਾਜਕਰਨ ਜੀ।
ਸੋ ਕਿੱਦਾਂ ਦੇਖਦੇ ਆ ਆਪਣੇ ਸ਼ਹਿਰ ਦੇ ਵਿੱਚ, ਆਪਣੇ ਇਲਾਕੇ ਦੇ ਵਿੱਚ ਸ਼ਹੀਦਾਂ ਦੇ ਨਾਮ ਦੇ ਉੱਤੇ, ਇੱਕ ਹਿਊਮਨ ਰਾਈਟ ਐਕਟਿਵਿਸਟ ਦੇ ਨਾਮ ਦੇ ਉੱਤੇ ਸਕੂਲ ਦਾ ਨੀਂਹ ਪੱਥਰ ਰੱਖ ਕੇ ਉਸ ਦਾ ਸ਼ੁਰੂਆਤ ਹੋ ਗਈ, ਰਿਬਨ ਕਟਿੰਗ ਹੋ ਗਈ ਆ, ਕਿੱਦਾਂ ਦੇਖਦੇ ਇਸ ਨੂੰ?
ਹਾਂਜੀ, ਨਹੀਂ ਰਾਜਕਰਨ ਜੀ, ਜੇ ਜਿਵੇਂ ਆਪਾਂ ਖੇਤੀ ਕਰਦੇ ਹਾਂ, ਹਨਾ, ਤੇ ਆਪਾਂ ਪੰਜਾਬੀਆਂ ਨੇ ਕਾਫੀ ਮੱਲਾਂ ਮਾਰੀਆਂ ਹੋਈਆਂ ਨੇ, ਤੇ ਜਿਹੜੀਆਂ ਇਹ ਚੀਜ਼ਾਂ, ਜਿਹੜੀਆਂ ਇੰਸਟੀਟਿਊਸ਼ਨਸ ਨੇ, ਸਾਨੂੰ ਉਹਨਾਂ ਤੇ ਵੀ ਆਪਦਾ ਕੰਮ ਕਰਨ ਦੀ ਜ਼ਰੂਰਤ ਆ, ਹਨਾ, ਚਾਹੇ ਉਹ ਕਿਸੇ ਵੀ ਤਰੀਕੇ ਦਾ। ਜਿਵੇਂ ਆਪਣੇ ਕਹਿੰਦੇ ਹੁੰਦੇ ਨੇ ਵੀ ਜਦੋਂ ਸਮਾਂ ਤੁਹਾਡੇ ਦਾ ਚੰਗਾ ਨਾ ਹੋਵੇ ਤਾਂ ਤੁਹਾਨੂੰ ਗੱਲਬਾਤ ਆਪਦੀ ਜਿਹੜੀ ਜਾਰੀ ਰੱਖਣੀ ਬਹੁਤ ਜ਼ਰੂਰੀ ਹੁੰਦੀ ਹੈ। ਉਹਦਾ ਇੱਕ ਕਈ ਤਰੀਕੇ ਹੁੰਦੇ ਨੇ, ਉਹਦੇ ਚੋਂ ਇੱਕ ਤਰੀਕਾ ਇਹਨਾਂ ਨੇ ਕੀਤਾ ਜਿਹੜਾ ਬਹੁਤ ਹੀ ਸ਼ਲਾਘਾਯੋਗ ਆ, ਹਨਾ। ਜੇ ਖਾਲੜਾ ਸਾਹਿਬ ਦੇ ਨਾਂ ਤੇ ਅੱਜ ਇਹਨਾਂ ਨੇ ਸਕੂਲ ਦਾ ਨਾਂ ਰੱਖਿਆ, ਪਹਿਲਾਂ ਤਾਂ ਦੇਖੋ ਬਿਨਾਂ ਕੁਛ ਕੀਤੇ ਹੀ ਸਾਰੀ ਕਮਿਊਨਿਟੀ ਦੇ ਵਿੱਚ ਅਵੇਅਰਨੈਸ ਕ੍ਰੀਏਟ ਹੋਣੀ ਹੈ ਸਿੱਖਾਂ ਲਈ, ਹਨਾ, ਬਿਨਾਂ ਕੁਛ ਕੀਤੇ, ਉਹ 'ਚ ਕੋਈ ਐਫਰਟ ਨਹੀਂ ਲੱਗਣੀ ਅੱਜ ਤੋਂ ਬਾਅਦ 'ਚ, ਠੀਕ ਹੈ। ਸਸਟੇਨੇਬਿਲਿਟੀ ਪਾਰਟ ਜ਼ਰੂਰੀ ਹੁੰਦਾ, ਇਹਨੂੰ ਗਾਹਾਂ ਗੱਲ ਨੂੰ ਕਿਵੇਂ ਰੱਖਣਾ, ਹਨਾ, ਔਖਾ ਵੀ ਹੈ, ਮੈਂ ਨਹੀਂ ਕਹਿੰਦਾ ਸੌਖਾ, ਪਰ ਇਹ ਇੱਕ ਤਰੀਕਾ ਜਿਹੜਾ ਬਹੁਤ ਹੀ ਮੈਨੂੰ ਤਾਂ ਬਹੁਤ ਹੀ ਸ਼ਲਾਘਾਯੋਗ ਲੱਗਿਆ, ਨਾ ਕਿ ਆਪਾਂ ਕਿਤੇ ਕੋਈ ਬੁੱਤ ਲਾ ਦਈਏ ਕਿਸੇ ਦਾ, ਹਨਾ। ਉਹਦੇ ਨਾਲੋਂ ਦੇਖੋ, ਚਾਹੇ ਯੂਨੀਵਰਸਿਟੀ 'ਚ ਚੇਅਰ ਹੋਣ, ਸਕੂਲਾਂ ਦੇ ਨਾਂ ਹੋਣ, ਹਨਾ, ਜਾਂ ਬਿਲਡਿੰਗਸ ਦੇ ਨਾਮ ਹੋਣ, ਇਹ ਪਹਿਲਾ ਮੈਨੂੰ ਲੱਗਦਾ ਵੀ ਸ਼ੁਰੂਆਤ ਆ। ਜਿੰਨੇ ਵੀ ਜੈਕਾਰਾ ਦੇ ਨੈਨਦੀਪ ਸਿੰਘ ਤੇ ਸਾਰੀ ਟੀਮ ਜਾਂ Punjabi Radio USA, ਜਿੰਨੇ ਵੀ ਲੋਕਾਂ ਦੀ ਇਹਦੇ ਵਿੱਚ ਐਫਰਟ ਆ, ਉਹ ਸਾਰੇ ਵਧਾਈ ਦੇ ਪਾਤਰ ਨੇ। ਤੇ ਸਾਡੇ ਲਈ ਬਹੁਤ ਮਾਣ ਵਾਲੀ ਗੱਲ ਆ ਵੀ ਸਕੂਲ ਦਾ ਨਾਮ ਖਾਲੜਾ ਸਾਹਿਬ ਦੇ ਨਾਂ ਤੇ ਰੱਖਿਆ ਗਿਆ।
ਜੀ, ਸੋ ਬਿਲਕੁਲ, ਅਕਸਰ ਆਪਾਂ ਨੂੰ ਪਤਾ ਹੈ ਅਰਸ਼ਦੀਪ ਸਿੰਘ, ਆਖਿਆ ਜਾਂਦਾ ਵੀ ਆਪਣੀ ਆਇਡੈਂਟੀਟੀ ਨੂੰ ਦੱਸਣ ਦੇ ਲਈ ਹਜ਼ਾਰਾਂ ਹੀ ਲੱਖਾਂ ਹੀ ਡਾਲਰ ਜਿਹੜੇ ਉਹ ਲਾਉਣੇ ਪੈਂਦੇ ਆ।
ਇੱਕ ਪਾਸੇ ਇਹ ਚੀਜ਼ ਆ, ਇੱਕ ਪਾਸੇ ਜਦੋਂ ਇਦਾਂ ਦੀ ਸ਼ੁਰੂਆਤ ਹੁੰਦੀ ਆ, ਇਦਾਂ ਦਾ ਨਾਮ ਜਿਹੜਾ ਹੁੰਦਾ ਆ, ਤਾਂ ਉਸ ਟਾਈਮ ਦੇ ਉੱਤੇ ਆਪਾਂ ਕਿੱਦਾਂ ਤੁਸੀਂ ਇਸ ਨੂੰ ਜਿਹੜਾ ਉਹ ਦੇਖਦੇ ਆ? ਇੱਕ ਜਿੱਥੋਂ ਆਏ ਆ ਆਪਾਂ ਪੰਜਾਬ ਤੋਂ, ਉੱਥੋਂ ਉਹਨਾਂ ਦੇ ਨਾਂ ਤੇ ਸਕੂਲ ਨਹੀਂ, ਪਰ ਅਮਰੀਕਾ ਦੇ ਵਿੱਚ ਦੁਨੀਆ 'ਚ ਪਹਿਲੀ ਵਾਰੀ ਉਹਨਾਂ ਦੇ ਨਾਮ ਦੇ ਉੱਤੇ ਸਕੂਲ ਦੇ ਨਾਮ ਰੱਖਿਆ ਜਾਣਾ, ਸੋ ਇਹ ਕੀ ਇੰਪੋਰਟੈਂਸ ਦੇਖਦੇ ਆ ਇਸ ਦੀ?
ਨਹੀਂ ਦੇਖੋ, ਜੇ ਆਪਾਂ ਖਾਲੜਾ ਸਾਹਿਬ ਦੇ ਜੀਵਨ 'ਤੇ ਝਾਤ ਮਾਰੀਏ ਨਾ, ਤਾਂ ਜੋ ਗੁਰੂ ਸਾਹਿਬ ਦੇ ਹੁਕਮ ਨੇ ਵੀ ਹਮੇਸ਼ਾ ਜ਼ੁਲਮ ਦੇ ਅਗੇਂਸਟ ਬੋਲਣਾ ਹੈ ਨਾ, ਚਾਹੇ ਉਹ ਮਾੜੀ ਧਿਰ ਆ, ਚਾਹੇ ਉਹ ਉਸ ਸਮੇਂ ਦੇ ਜਿਹੜੇ ਰਾਜ ਕਰਨ ਵਾਲੇ ਨੇ ਹੈ ਨਾ, ਉਹ ਕੋਈ ਸੌਖੀ ਗੱਲ ਨਹੀਂ ਹੁੰਦੀ ਗੀ ਹੈ ਨਾ।
ਹੂੰ ਹੂੰ
ਸਾਨੂੰ ਗੁਰਬਾਣੀ 'ਚੋਂ ਇਹ ਸੇਧ ਮਿਲਦੀ ਆ ਅਤੇ ਖਾਲੜਾ ਸਾਹਿਬ ਨੇ ਇਹ ਕਰਕੇ ਦਿਖਾਇਆ ਸਾਡੇ ਸਾਹਮਣੇ।
ਅਮਲ ਕਰਕੇ ਦਿਖਾਇਆ।
ਹਾਂ, ਕਿਉਂਕਿ ਇੱਕ ਹੁੰਦਾ ਵੀ ਜਿਵੇਂ ਗੱਲਾਂ ਬਾਤਾਂ ਕਰਨੀਆਂ ਮੇਰੇ ਵਰਗੇ ਬੰਦੇ ਕਰਦੇ ਆ ਹੈ ਨਾ, ਵੀ ਐਂ ਕਰਨਾ ਚਾਹੀਦਾ, ਦੂਜਾ ਹੁੰਦਾ ਕਈ ਬੰਦੇ ਕਰਕੇ ਦਿਖਾਉਂਦੇ ਆ।
ਹੂੰ
ਸੋ ਖਾਲੜਾ ਸਾਹਿਬ ਉਹਨਾਂ ਸ਼ਖਸੀਅਤਾਂ 'ਚੋਂ ਆ ਜਿਨ੍ਹਾਂ ਨੇ ਕਰਕੇ ਦਿਖਾਇਆ ਸਾਡੇ ਸਾਹਮਣੇ ਹੈ ਨਾ, ਵੀ
ਉਹਨਾਂ ਨੇ ਉਹ ਦੀਵਾ ਰੌਸ਼ਨ ਕੀਤਾ ਜੋ ਕਹਿੰਦੇ ਸੀ ਆਪਣੀਆਂ ਗੱਲਾਂ।
ਜਿੱਥੇ ਕੋਈ ਵੀ ਗੱਲ ਪੰਜਾਬ 'ਚ ਉਸ ਟਾਈਮ ਗੱਲ ਕਰਨ ਤੋਂ ਵੀ ਡਰਦਾ ਸੀ, ਉੱਥੇ ਉਹਨਾਂ ਨੇ ਦੇਖ ਲਓ ਵੀ ਇਕੱਲੀ ਇੱਕ ਇਹੋ ਜਿਹੀ, ਉਹ ਕਹਿੰਦੇ ਵੀ ਇੰਗਲਿਸ਼ 'ਚ ਆਪਾਂ ਕਹਿੰਦੇ ਟਾਰਚ ਲੈ ਕੇ ਚੱਲੇ 25,000 ਜਾਂ ਜਿੰਨੇ ਵੀ ਸਾਡੇ ਉਦੋਂ ਦੇ ਨੌਜਵਾਨ ਮਿਸ ਹੋਏ ਨੇ ਹੈ ਨਾ, ਉਹਨਾਂ ਦੀ ਗੱਲ ਕੀਤੀ ਆ।
ਹੂੰ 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 ਹੂੰ
ਉਹਨਾਂ ਨੇ ਗੱਲ ਉੱਥੇ ਹੀ ਨਹੀਂ ਕੀਤੀ, ਕੈਨੇਡਾ ਆ ਕੇ ਵੀ ਦੁਨੀਆ ਭਰ 'ਚ ਉਹ ਗੱਲ ਕੀਤੀ। ਉਦੋਂ ਠੀਕ ਹੈ ਕਮਿਊਨੀਕੇਸ਼ਨ ਦੇ ਮੀਡੀਅਮ ਇੰਨੇ ਨਹੀਂ ਸੀਗੇ ਹੈ ਨਾ, ਅਤੇ ਪਰ ਅੱਜ ਬਹੁਤ ਜ਼ਿਆਦਾ ਨੇ। ਇਸ ਕਰਕੇ ਅਸੀਂ ਅਮਰੀਕਾ ਦੀ ਧਰਤੀ 'ਤੇ ਵੀ ਦੇਖ ਰਹੇ ਹਾਂ ਉਹਨਾਂ ਦੇ ਨਾਂ 'ਤੇ ਜੇ ਸਕੂਲ ਰੱਖਿਆ ਗਿਆ ਹੈ ਨਾ, ਇਹ ਸਿੰਬੋਲਿਕ ਜੈਸਚਰ ਆ ਜ਼ਿਆਦਾ, ਅਤੇ ਜਿਹਨੂੰ ਸਾਨੂੰ ਫੋਲੋ ਕਰਨ ਦੀ ਲੋੜ ਆ।
ਹੂੰ
ਇਕੱਲੇ ਫਰੈਜ਼ਨੋ 'ਚ ਹੀ ਨਹੀਂ, ਜਿੱਥੇ ਜਿੱਥੇ ਹੋਰ ਵੀ, ਇਕੱਲੇ ਖਾਲੜਾ ਸਾਹਿਬ 'ਤੇ ਨਹੀਂ, ਜਾਂ ਕੋਈ ਵੀ ਸਿੱਖ ਜਿਹੜੇ ਸ਼ਹੀਦ ਨੇ ਉਹਨਾਂ ਦੇ ਨਾਂ 'ਤੇ ਰੱਖਿਆ ਜਾਵੇ, ਗੁਰੂ ਸਾਹਿਬ ਦੇ ਨਾਂ 'ਤੇ ਰੱਖਿਆ ਜਾਵੇ, ਤਾਂ ਉਹਦੇ ਲਈ ਸਾਡੇ ਲਈ ਬਹੁਤ ਅਵੇਅਰਨੈਸ ਕ੍ਰੀਏਟ ਹੋਣੀ ਹੈ। ਦੂਜੀ ਗੱਲ ਇਹ ਆ ਵੀ ਦੇਖੋ ਸਾਡੇ ਆਉਣ ਵਾਲੇ ਜਿਹੜੀਆਂ ਜਨਰੇਸ਼ਨਸ ਨੇ ਨਾ ਇੱਥੇ, ਉਹਨਾਂ ਨੂੰ ਪਤਾ ਹੋਣਾ ਚਾਹੀਦਾ ਵੀ ਸਾਡੇ ਜਿਹੜੇ ਕੌਮ ਦੇ ਸ਼ਹੀਦ ਨੇ ਉਹ ਕੌਣ ਨੇ ਹੈ ਨਾ। ਅਤੇ ਕਿਉਂਕਿ ਆਪਾਂ ਹੁਣੇ ਹੁਣੇ ਆਪਾਂ ਨਗਰ ਕੀਰਤਨ ਤੋਂ ਆਏ ਹਾਂ ਸੈਨ ਫਰਾਂਸਿਸਕੋ ਤੋਂ ਹੈ ਨਾ, ਅਤੇ ਉੱਥੇ ਆਪਾਂ ਨੂੰ ਇੱਕ ਗੱਲ ਬੁਲਾਰੇ ਨੇ ਦੱਸੀ ਸੀਗੀ ਵੀ ਸ਼ਹੀਦ ਆਪਾਂ ਹਰੇਕ ਦੇ ਨਾਲ ਲਾ ਦਿੰਦੇ ਬਹੁਤ ਛੇਤੀ ਹੈ ਨਾ, ਅਤੇ ਇਹ ਖਾਲੜਾ ਸਾਹਿਬ ਦੇ ਨਾਲ ਸ਼ਹੀਦ ਲੱਗਣਾ ਜਾਇਜ਼ ਆ, ਅਤੇ ਹੈ ਨਾ ਸਾਡੇ ਜਵਾਕਾਂ ਨੂੰ ਪਤਾ ਵੀ ਲੱਗਣਾ ਚਾਹੀਦਾ ਵੀ ਕਿਹਦੇ ਨਾਲ ਸ਼ਹੀਦ ਲਾਉਣਾ ਚਾਹੀਦਾ, ਕਿਹਦੇ ਨਾਲ ਨਹੀਂ ਜਾਣਾ।
ਹੂੰ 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 ਹੂੰ
ਇਹ ਅਵੇਅਰਨੈਸ ਬਹੁਤ ਵੱਡੀ ਚੀਜ਼ ਆ।
ਹੂੰ
ਜੇ ਤੁਹਾਡੇ ਕੋਲ ਗੱਲ ਆ ਨਾ ਜਾਰੀ ਆ, ਤਾਂ ਉਹਦੇ ਨਾਲ ਤੁਹਾਡੀ ਬਹੁਤ ਵੱਡੀ ਜਿੱਤ ਹੋ ਜਾਂਦੀ ਹੈ। ਜੇ ਹੁਣ ਸਮਾਂ ਤੁਹਾਡਾ ਨਹੀਂ ਅਨੁਕੂਲ, ਤਾਂ ਜਦੋਂ ਸਮਾਂ ਆਊਗਾ, ਜੇ ਉਹ ਗੱਲ ਚੱਲਦੀ ਸੀ ਤਾਂ ਤੁਹਾਡੇ ਜਵਾਕ ਉਹਦੇ ਲਈ ਰੈਡੀ ਆ, ਤਾਂ ਬਹੁਤ ਚੀਜ਼ਾਂ ਬਦਲ ਜਾਂਦੀਆਂ ਨੇ।
ਬਹੁਤ ਬਹੁਤ ਧੰਨਵਾਦ ਰਸ਼ਦੀਪ ਸਿੰਘ, ਮਿਹਰਬਾਨੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।